ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਵੇਰ ਦਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਫਿਰ ਰਿਹਾ, ਵੱਖ-ਵੱਖ ਪਿੰਡਾਂ ਦੇ ਵਿੱਚ ਸਾਡੇ ਜਿਹੜੇ ਮਜ਼ਦੂਰ ਭਾਈਚਾਰਾ, ਉਹਨਾਂ ਦੇ ਜਿਹੜੇ ਹਾਲਾਤ ਨੇਗੇ ਬੜੇ ਮਾੜੇ ਨੇਗੇ, ਕਿਉਂਕਿ ਆਹ ਪਈਆਂ ਨੇਗੀਆਂ ਬੋਰੀਆਂ ਲਾਈਆਂ, ਸਾਰੀਆਂ ਬੋਰੀਆਂ ਮੰਡੀਆਂ ਦੇ ਵਿੱਚ ਪਈਆਂ ਨੇ। ਸਾਰੀਆਂ ਇਹਨਾਂ ਦੀ ਦੇਖ ਰੇਖ ਇਹਨਾਂ ਨੂੰ ਕਰਨੀ ਪੈਂਦੀ ਆ, ਸਾਂਭ ਸੰਭਾਲ ਇਹਨਾਂ ਨੂੰ ਕਰਨੀ ਪੈਂਦੀ ਹੈ। ਅੱਜ ਜਿਹੜਾ ਮੰਡੀ ਖਤਮ ਹੋਈ ਨੂੰ ਕਿੰਨੇ ਦਿਨ ਹੋ ਗਏ, ਇਹ ਭਰਾ ਸਾਡੇ ਵਿਹਲੇ ਨਹੀਂ ਹੋ ਰਹੇ, ਇਹਨਾਂ ਦੀ ਇੱਥੇ ਜਾਨ ਸੂਲੀ ਤੇ ਟੰਗੀ ਹੋਈ ਹੈ। ਮੈਂ ਸਰਕਾਰ ਨੂੰ ਇੱਕ ਗੱਲ ਕਹਿਣਾ ਚਾਹਣਾ, ਜੇ ਆਉਣ ਵਾਲੇ ਦਿਨਾਂ ਦੇ ਵਿੱਚ ਨਾ ਬੋਰੀਆਂ ਚੱਕੀਆਂ ਤਾਂ ਅਸੀਂ ਸੜਕਾਂ ਜਾਮ ਕਰਾਂਗੇ। ਸਵੇਰੇ ਮੈਂ ਆਪਣੇ ਪਿੰਡਾਂ ਦੇ ਵਿੱਚੋਂ ਬੋਰੀਆਂ ਚੁਕਾ ਕੇ ਆਇਆ, ਬਰਨਾਲੇ ਦੇ ਵਿੱਚੋਂ ਮੈਂ ਆਪਣੇ ਪਿੰਡਾਂ ਦੇ ਵਿੱਚੋਂ ਬੋਰੀਆਂ ਚੁਕਾ ਕੇ ਆਇਆ, ਸਾਡੇ ਪਿੰਡ ਦੇ ਵਿੱਚੋਂ। ਉਧਰ ਮੈਂ ਸਰਕਾਰ ਨੂੰ ਕਹਿ ਕੇ ਆਇਆ, ਇੱਧਰ ਜਿਹੜਾ ਕਿ ਸੰਗਰੂਰ ਪ੍ਰਸ਼ਾਸਨ ਨੂੰ ਚੇਤਾਵਨੀ ਹੈ, ਜੇਕਰ ਇਹ ਜਿਹੜੇ ਮਜ਼ਦੂਰ ਸਾਡਾ ਭਾਈਚਾਰਾ ਬੈਠਾ ਹੈ, ਕਿੰਨੇ ਦਿਨ ਹੋ ਗਏ ਬਾਈ ਬੈਠਿਆਂ ਨੂੰ?
ਬਈ ਮਹੀਨਾ ਹੀ ਹੋ ਗਿਆ ਸਾਨੂੰ ਜੀ।
ਮਹੀਨਾ ਹੋ ਗਿਆ। ਤੇ ਹੁਣ ਜਿਹੜਾ ਆਪਣਾ ਮੰਡੀ 'ਚ ਕਣਕ ਭਰੇ ਨੂੰ ਕਿੰਨੇ ਦਿਨ ਹੋ ਗਏ?
ਮਹੀਨੇ ਤੋਂ ਉੱਪਰ ਹੋ ਚੱਲਿਆ ਜੀ। ਬਈ ਇੰਨੇ ਤਾਂ ਅਸੀਂ ਕਮਾਏ ਨਹੀਂ ਜਿੰਨੇ ਖਾ ਗਏ ਪੱਲੋਂ।
15-15 ਦਿਨ ਹੋ ਗਏ, 15-15 ਦਿਨ ਹੋ ਗਏ ਮਜ਼ਦੂਰ ਭਾਈਚਾਰੇ ਨੂੰ ਮੰਡੀਆਂ ਦੇ ਵਿੱਚ ਬੈਠੇ ਨੂੰ।
ਹੋਰ ਇੱਕ ਹਫ਼ਤਾ ਕੰਮ ਚੱਲੇ, 15 ਦਿਨ ਵਿਹਲਿਆਂ ਨੂੰ ਹੋ ਗਏ।
ਹੁਣ ਤੁਸੀਂ ਇਹ ਦੱਸੋ, ਉਹਨਾਂ ਦਾ ਦਿਨ ਇਹਨਾਂ ਨੇ ਮੰਡੀ 'ਚ ਉਹਨਾਂ ਦੇ ਪੈਸੇ ਕਮਾਏ ਨਹੀਂ ਜਿੰਨੇ ਖਾ ਗਏ ਕੋਲੋਂ। ਹੁਣ ਰੋਜ਼ ਆਪਣੇ ਪੱਲੋਂ ਖਾ ਰਹੇ ਨੇ, ਨਾ ਤਾਂ ਹੋਰ ਕਿਸੇ ਕੰਮ ਤੇ ਜਾਣ ਜੋਗਰੇ ਨੇਗੇ। ਇਹ ਦਿਹਾੜੀ ਇੱਥੇ ਇਹਨਾਂ ਦੀ ਪੈ ਰਹੀ ਆ। ਇੱਥੇ ਮੰਡੀ 'ਚੋਂ ਬੋਰੀਆਂ ਚੱਕੀਆਂ ਜਾ ਰਹੀਆਂ ਨੇ, ਉਹ ਇਹਨਾਂ ਦੇ ਗਲ ਪੈਂਦੀਆਂ ਨੇਗੀਆਂ। ਕਣਕ ਘਟੀ ਜਾਂਦੀ ਇੱਥੇ ਵੀ, ਉਹ ਇਹਨਾਂ ਦੇ ਗਲ ਪੈ ਰਹੀ ਆ। ਇਹ ਕਿੱਧਰ ਨੂੰ ਜਾਣ ਵਿਚਾਰੇ, ਇਹ ਦੱਸੋ। ਸਰਕਾਰ ਨੂੰ ਇਹ ਪਹਿਲੇ ਤਾਂ ਮੈਂ ਚੇਤਾਵਨੀ ਦਿੰਦਾ ਸਖਤ, ਅਸੀਂ ਬੇਨਤੀ ਬੁਣਤੀ ਸਰਕਾਰ ਨੂੰ ਕਰਦੇ ਨਹੀਂ ਹੁੰਦੇ, ਅਸੀਂ ਤਾਂ ਚੇਤਾਵਨੀ ਦਿੰਦੇ ਹੁੰਦੇ ਆ, ਜੇ ਮੰਡੀ 'ਚੋਂ ਬੋਰੀਆਂ ਚੱਕ ਲੀਆਂ ਚੱਕ ਲੀਆਂ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਰਕਾਰ ਦਾ ਘਿਰਾਓ ਕਰਾਂਗੇ। ਆ ਸਾਡੇ ਮਜ਼ਦੂਰ ਭਾਈਚਾਰਾ ਸੂਲੀ ਤੇ ਟੰਗਿਆ ਪਿਆ। ਮੈਂ ਉਦੋਂ ਖੜ ਕੇ ਸਾਡੇ ਐਮਐਲਏ ਨੇ, ਤਿੰਨੇ ਐਮਐਲਏ ਕੋਲੇ ਸਾਡੇ ਕਿਸਾਨ ਬਾਗੇ, ਉਦੋਂ ਵੀ ਸਰਕਾਰ ਨੇ ਮਸਲਾ ਹੱਲ ਨਹੀਂ ਸੀ ਕੀਤਾ। ਜਦੋਂ ਮੈਂ ਕਿਹਾ ਸੀ ਨਾ ਵੀ ਕੱਲ ਨੂੰ ਰੋਡ ਜਾਮ ਕਰੂੰ, ਫਿਰ ਡੀਸੀ ਐਸਐਸਪੀ ਸਾਰੇ ਭੱਜੇ ਫਿਰਦੇ ਸੀ। ਹੁਣ ਵੀ ਮੈਂ ਸਖਤ ਚੇਤਾਵਨੀ ਦਿੰਦਾ ਸਰਕਾਰ ਨੂੰ ਕਿ ਆਹ ਜਿਹੜੀਆਂ ਬੋਰੀਆਂ ਪਈਆਂ ਨੇ, ਸਾਡਾ ਮਜ਼ਦੂਰ ਭਾਈਚਾਰਾ ਸੂਲੀ ਤੇ ਟੰਗਾ ਹੋਇਆ, ਇਹਨਾਂ ਦੇ ਹੱਕ ਦੇ ਵਿੱਚ ਕੋਈ ਲੀਡਰ ਨਹੀਂ ਬੋਲ ਰਿਹਾ। ਜੇਕਰ ਬੋਰੀਆਂ ਨਹੀਂ ਚੱਕੀਆਂ ਜਾਣਗੀਆਂ ਤਾਂ ਮੈਂ ਇਹਨਾਂ ਦੇ ਨਾਲ ਮਿਲ ਕੇ ਅਸੀਂ ਬਠਿੰਡਾ ਚੰਡੀਗੜ੍ਹ ਜਿਹੜਾ ਰੋਡ ਆ ਉਹ ਬੰਦ ਕਰਾਂਗੇ ਸੰਗਰੂਰ, ਅਸੀਂ ਡੀਸੀ ਦਫ਼ਤਰ ਅੱਗੇ ਵੀ ਧਰਨਾ ਦੇਵਾਂਗੇ ਜੇ ਇੱਕ ਦੋ ਦਿਨਾਂ ਦੇ ਵਿੱਚ ਮਸਲਾ ਹੱਲ ਨਾ ਕੀਤਾ। ਇਹ ਸਰਕਾਰ ਨੂੰ ਸਖਤ ਚੇਤਾਵਨੀ ਆ। ਤੇ ਹੋਰ ਬਾਈ ਕੀ ਕਹਿਣਾ ਚਾਹੁੰਦੇ ਹੋ?
ਬਸ ਸਾਡੀ ਤਾਂ ਇਹੀ ਬੇਨਤੀ ਹੈ, ਸਾਡਾ ਮਸਲਾ ਹੱਲ।
ਇਹਦਾ
ਕੋਈ ਨਹੀਂ ਸੁਣ ਰਿਹਾ ਹੈਗਾ ਬਾਈ, ਰਾਤ ਨੂੰ ਹੁੰਦੀ ਹੈ ਚੋਰੀ,
ਗਵਰਨਮੈਂਟ ਦਾ ਮਾਲ ਆ ਜੀ, ਰਾਖੀ ਸਾਨੂੰ ਕਰਨੀ ਪੈਂਦੀ ਹੈ ਜੀ।
ਇਹਦਾ ਐਕਸਟਰਾ ਤੁਹਾਨੂੰ ਸਰਕਾਰ ਕੋਈ ਪੈਸਾ ਨਹੀਂ ਦੇ ਰਹੀ,
ਪੈਸੇ ਚੋਰੀ ਸਾਡੇ ਗੱਲ ਪੈਂਦੀ ਹੈ ਜੀ।
ਨਹੀਂ ਸਾਨੂੰ ਕੁਝ ਨਹੀਂ ਦਿੰਦੇ ਜੀ, ਜਿਹੜੇ ਗੱਟੇ ਚੋਰੀ ਹੋ ਰਹੇ ਨੇ ਸਾਡੇ ਹੀ ਗਲ ਪੈ ਰਹੇ ਨੇ ਜੀ।
ਸਾਨੂੰ 1 ਰੁਪਈਆ ਵੀ ਨਹੀਂ ਮਿਲਦਾ ਵੀਰੇ, ਜਿੰਨਾ ਕੰਮ ਕਰਿਆ ਉਹੀ ਮਿਲੂਗਾ ਵੀਰੇ, ਸਾਨੂੰ 1 ਰੁਪਈਆ ਵੀ ਨਹੀਂ ਮਿਲਦਾ
ਹੋਰ
ਚੌਂਕੀਦਾਰੀ ਵੀ ਵੀਰ ਸਾਡੀ ਆਪਦੀ ਹੈ ਜੀ।
ਫਾਲਤੂ ਦੇ। 15 ਦਿਨ ਹੋ ਗਏ ਸਾਨੂੰ ਬੈਠਾ ਨੂੰ।
ਵੱਧ ਨਹੀਂ ਮਿਲਦੇ ਤੁਹਾਨੂੰ ਜਿਹੜਾ ਜਿਹੜਾ
ਰਾਤ ਨੂੰ
ਜਿਹੜੇ ਸੜਕਾਂ ਦੇ ਸਾਤੋਂ ਗੱਟੇ ਚੱਕੇ ਗਏ, ਉਹ ਵੀ ਬਾਈ ਸਾਤੋਂ ਕੱਟੇ ਜਾਣਗੇ।
ਚੌਂਕੀਦਾਰੀ ਵੀ ਸਾਡੀ ਆਪਦੀ ਆ।
ਹਾਂ ਜੀ,
ਸਾਡਾ ਅਸੀਂ ਤਾਂ ਮੱਛਰ
ਜਿਹੜੀ ਚੋਰੀ ਹੋਊਗੀ ਸਾਤੋਂ ਕੱਟੀ ਜਾਊ।
ਹੁਣ ਅਸੀਂ ਰਾਖੀ ਥੋੜੀ ਕਰਾਂਗੇ ਉਰੇ ਕੱਲੀ।
ਕਢਾਊ ਮੈਂ ਗਵਰਨਮੈਂਟ ਦਾ ਮਾਲ ਅਸੀਂ ਖਰੀਦਿਆ ਚੱਕਿਆ ਆਪਦਾ,
ਬਾਈ ਰਾਤ ਨੂੰ 12
ਨਾ ਆੜਤੀਆ ਇਹਦੇ ਚ ਜ਼ਿੰਮੇਵਾਰ ਹੈ, ਨਾ ਗਵਰਨਮੈਂਟ ਜ਼ਿੰਮੇਵਾਰ ਹੈ।
ਕੋਈ ਜ਼ਿੰਮੇਵਾਰ ਨਹੀਂ
ਕੋਈ ਨਹੀਂ ਭਰਾ ਸਾਡਾ।
ਇਹ ਤਾਂ ਅਸੀਂ ਮਜ਼ਦੂਰ ਜ਼ਿੰਮੇਵਾਰ ਹਾਂ ਆਹ ਕੰਮ ਦੇ।
ਦੱਸੋ, ਸਾਡੇ ਅਸੀਂ ਆਪਣੇ ਘਰ ਵਾਸਤੇ ਖਰੀਦ ਕੇ ਰੱਖੀ ਹੈ ਵੀ ਤਾਂ ਅਸੀਂ ਜ਼ਿੰਮੇਵਾਰ ਹਾਂ ਤੇ।
ਕੈ ਵਾਰੀ ਲਾਤੀਆਂ ਇਹ ਬੋਰੀਆਂ?
ਸਾਰੇ ਪਿੰਡਾਂ ਦਾ ਸਮੱਸਿਆ ਆ ਰਹੀ ਹੈ। ਮੈਂ ਘੱਟੋ ਘੱਟ ਜਿੰਨੇ ਵੀ ਪਿੰਡਾਂ ਦੇ ਵਿੱਚ ਗਿਆ, ਅੱਜ ਸਾਰੇ ਮਜ਼ਦੂਰਾਂ ਭਾਈਚਾਰਿਆਂ ਨੇ ਮੈਨੂੰ ਇਹ ਸਮੱਸਿਆ ਦੱਸੀ ਹੈ। ਸਾਰੇ ਮੰਡੀਆਂ ਦੇ ਵਿੱਚ ਬੈਠੇ ਨੇ, ਇਹ ਬੋਰੀਆਂ ਚੱਕੀਆਂ ਨਹੀਂ ਜਾ ਰਹੀਆਂ। ਸਰਕਾਰ ਨੂੰ ਕਹਿਣਾ ਵੀ ਸਰਕਾਰ ਨੂੰ ਤਾਂ ਵੱਡੇ ਵੱਡੇ ਡਰਾਮੇ ਕਰੀ ਜਾਂਦਾ ਭਗਵੰਤ ਮਾਨ, ਇਹ ਤਾਂ ਵੋਟਾਂ ਕਰਕੇ ਇਸ ਵਾਰੀ ਚੱਕ ਲਈ, ਅਗਲੀ ਵਾਰੀ ਚੱਕੂ ਪਤਾ ਨਹੀਂ ਨਾ ਚੱਕੂਗਾ। ਇਸ ਕਰਕੇ ਆਹ ਦੇਖ ਲਓ ਕਿਵੇਂ ਕਣਕਾਂ ਮੰਡੀ, ਹਜੇ ਵੀ ਮੰਡੀਆਂ 'ਚ ਕਣਕ ਰੁਲੀ ਜਾਂਦੀ ਹੈ। ਐਵੇਂ ਡਰਾਮੇ ਕਰੀ ਜਾਂਦਾ, ਐਵੇਂ ਵਿਖਾਵੇ ਕਰੀ ਜਾਂਦਾ। ਕਿਉਂ ਯਾਰ ਭਗਵੰਤ ਮਾਨ ਇੰਨੇ ਗੱਪ ਵੱਢਦਾ ਹੁੰਦਾ ਜੇ ਕਿਸੇ ਗੱਲ ਤੇ ਪੂਰ ਨਹੀਂ ਉਤਰ ਸਕਦਾ? ਇੰਨਾ ਮੀਡੀਆ ਦੇ ਵਿੱਚ, ਇੰਨਾ ਲੋਕਾਂ ਦੇ ਵਿੱਚ ਇੰਨਾ ਗੱਪ ਵੱਢੂ, ਝੂਠ ਵੱਢੂ। ਆਹ ਤੁਹਾਡੇ ਸਾਹਮਣੇ ਪੰਜਾਬ ਦੇ ਲੋਕੋ, ਅੱਜ ਮਜ਼ਦੂਰਾਂ ਦੀ ਜਿਹੜੀ ਕਣਕ ਆ, ਮਜ਼ਦੂਰ ਕਣਕ ਸਾਂਭੀ ਜਾਂਦੇ ਨੇ, ਅੱਜ ਮੰਡੀਆਂ ਦੇ ਵਿੱਚ ਸਾਡੀ ਕਣਕ ਇੱਥੇ ਰੁਲੀ ਜਾਂਦੀ ਹੈ। ਇਹ ਸਖਤ ਚੇਤਾਵਨੀ ਆ ਭਗਵੰਤ ਮਾਨ ਨੂੰ, ਜਿਹੜਾ ਡਰਾਮੇ ਨਾ ਕਰਿਆ ਕਰ ਜਾਂ ਕਿਸੇ ਗੱਲ ਤੇ ਪੂਰ ਉਤਰ ਜਾ ਕਰ। ਸਖਤ ਚੇਤਾਵਨੀ ਤਰ੍ਹਾਂ ਅਸੀਂ ਪਿੰਡਾਂ ਦੇ ਵਿੱਚ ਘਿਰਾਓ ਵੀ ਕਰਾਂਗੇ, ਵੜਨ ਨਹੀਂ ਦਿੰਦੇ। ਇੱਥੇ ਕੋਈ ਆ ਝਾੜੂ ਦਾ ਆਊਗਾ ਨਾ, ਘੇਰ ਲਿਓ। ਝਾੜੂ ਵਾਲੇ ਨੂੰ ਘੇਰ ਲਿਓ, ਝਾੜੂ ਵਾਲੇ ਨੂੰ ਘੇਰ ਲਿਓ, ਕਹਿੰਦੇ ਮੰਡੀ ਤੇ ਅਸੀਂ ਰੁਲੀ ਜਾਂਦੇ ਆ।
ਅਰੇ ਹਮ ਰੋਕਾਂਗੇ, ਇਹੀ ਗੱਲ ਨਹੀਂ ਹੈਗੀ ਡਰਦੇ ਵੀ।
ਇੱਥੇ ਰੋਕ ਕੇ ਉਹਨਾਂ ਨੂੰ ਰੋਕ ਕੇ ਪੁੱਛੋ। ਉਧਰ ਮੈਂ ਪਹਿਲਾਂ ਚੁਕਾਈ ਹੈ, ਲੜ ਕੇ ਚੁਕਾਈ ਹੈ ਸਾਡੇ ਬਰਨਾਲੇ ਦੇ ਵਿੱਚੋਂ।
ਉਰੇ ਬਾਈ ਕੋਈ ਨਹੀਂ ਕਹਿੰਦਾ ਹੈਗਾ, ਚੋਰੀ ਹੁੰਦੀ ਆ ਉਹ ਸਾਡੇ ਗਲ, ਜੇ ਸੌ ਨਹੀਂ ਆਉਂਦੀ ਉਹ ਸਾਡੇ ਗਲ। ਦੱਸ ਅਸੀਂ ਕਿੱਧਰ ਜਾਈਏ?
15 ਦਿਨ ਹੋ ਗਏ ਵਿਹਲੇ ਬੈਠੇ ਨੂੰ।
ਕਰਿਆ ਕੀ ਹੈ? ਕਰਿਆ ਕੱਖ ਨਹੀਂ।
15 ਦਿਨਾਂ ਦੇ ਵਿਹਲੇ ਬੈਠੇ ਵਿਚਾਰੇ ਆਪਣੇ ਘਰੋਂ ਆਪਣੇ ਪੱਲੋਂ ਖਾ ਰਹੇ ਨੇਗੇ। ਇਹ ਇਸ ਗੱਲ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਜੇ ਨਾ ਹੀ ਧਿਆਨ ਦੇਵਾਂਗੇ ਤਾਂ ਫਿਰ ਤੁਹਾਨੂੰ ਦੱਸ ਦਿੱਤਾ ਵੀ ਅਸੀਂ ਕਰਦੇ ਕੀ ਹੁੰਦੇ।
ਸਾਨੂੰ ਤਾਂ ਜੀ 250 ਰੁਪਏ ਦਿਹਾੜੀ ਵੀ ਨਹੀਂ ਪੈ ਰਹੀ ਜੀ, ਜੇ ਸਹੀ ਗੱਲ ਪੁੱਛਦੇ ਜੀ। 250 ਰੁਪਏ ਦਿਹਾੜੀ ਵੀ ਨਹੀਂ ਪੈ ਰਹੀ ਰਾਤ ਦਿਨ ਦੀ, ਜੇ ਸਹੀ ਗੱਲ ਪੁੱਛਦੇ। ਸਾਡੇ ਪੱਲੇ ਕੀ ਪੈ ਰਿਹਾ ਜੀ, ਇਹ ਤਾਂ ਉਹਨੇ ਖਾ 2-2 ਵਜੇ ਤੱਕ ਰਾਤ ਨੂੰ ਜਾਗਦੇ ਰਹਿਣੇ ਜੀ, ਸਾਰੀ ਸਾਰੀ ਰਾਤ ਜਾਗਦੇ ਰਹਿਣੇ ਅਸੀਂ ਉਰੇ।
ਰਾਤ ਨੂੰ 2 ਵਜੇ ਤੱਕ ਬੰਦਾ
ਹੁਣ ਪੂਰਾ ਦਿਨ ਤਾਂ ਬੰਦਾ ਉਰੇ ਮਰਦਾ, ਫਿਰ ਰਾਤ ਉਰੇ ਕੱਟਣੀ ਪੈਂਦੀ ਸਾਡਾ ਮਾਲ ਦਾ
ਪੂਰਾ ਮੱਛਰ ਹੁੰਦਾ ਜੀ ਸਾਰੀ ਦਿਹਾੜੀ। ਦਿਨੇ ਕੰਮ ਕਰਦੇ, ਰਾਤ ਨੂੰ ਚੋਰੀ ਹੁੰਦੀ ਹੈ, ਚੋਰੀ ਹੁੰਦੀ ਹੈ ਜਦੋਂ।
ਰਾਤ ਨੂੰ ਸਾਨੂੰ ਰਾਖੀ ਰੱਖਣੀ ਪੈਂਦੀ ਹੈ ਜੀ।
ਤੁਸੀਂ ਹੁਣ ਜਿਵੇਂ ਕਿ ਹੁਣ ਆਪਣਾ ਇਹ ਚਲੋ ਕਣਕ ਭਰੀ ਗਈ, ਹੁਣ ਤੁਸੀਂ ਆਪਦੀ ਦਿਹਾੜੀ ਜਾ ਨਹੀਂ ਸਕਦੇ?
ਅਸੀਂ ਕਿਵੇਂ ਜਾਈਏ ਜੀ, ਚੋਰੀ ਹੋ ਗਿਆ ਮਾਲ ਤਾਂ ਸਾਡੇ ਗਲ ਜੀ।
ਨਹੀਂ, ਛੱਡ ਕੇ ਕਿਵੇਂ ਜਾ ਸਕਦੇ ਜੀ? ਜ਼ਿੰਮੇਵਾਰੀ ਸਾਡੀ ਆ। ਇਹਨੂੰ ਛੱਡ ਕੇ ਜਾਈਏ ਵੀ ਕਿਵੇਂ ਜੀ? ਰਾਤ ਨੂੰ ਚੋਰੀ ਹੋਏ, ਦਿਨੇ ਚੋਰੀ ਹੋਏ ਜੀ, ਕੀ ਕਰਾਂਗੇ?
ਆਹ ਹਾਲਾਤ ਨੇਗੇ ਪੰਜਾਬ ਸਰਕਾਰ ਦੇ। ਹੁਣ ਤਾਂ ਤੁਸੀਂ ਆਪ ਆਪਣੀ ਅੱਖੀਂ ਦੇਖ ਲਓ। ਹੋਰ ਜੀ ਬਾਪੂ ਜੀ ਠੀਕ ਹੋ?
ਨਾ ਉਰੇ ਕੋਈ ਚੌਕੀਦਾਰ ਨਾ ਕੁਝ ਹੋਰ ਆ ਜੀ।
ਹਾਂਜੀ, ਚੌਕੀਦਾਰ ਰੱਖ ਲੈ ਸਰਕਾਰ। ਹਾਂ, ਇਹਨਾਂ ਦੀ ਗੱਲ ਬਿਲਕੁਲ ਸਹੀ ਹੈ।
ਹਾਂ ਜੀ, ਚੌਕੀਦਾਰ ਤਾਂ ਹੋਣਾ ਚਾਹੀਦਾ ਜੀ।
ਪੈਸੇ ਦੇ ਕੇ ਚੌਕੀਦਾਰ ਰੱਖ ਲੈ, ਇਹਨਾਂ ਨੂੰ ਤਾਂ ਵਿਹਲੇ ਕਰੇ ਯਾਰ। ਇਹਨਾਂ ਨੂੰ ਵਿਹਲੇ ਕਿਉਂ ਨਹੀਂ ਕਰ ਰਹੇ?
ਇਹਨਾਂ ਨੂੰ ਪੈਸੇ ਵੱਧ ਦੇ ਦੇ।
ਇਹਨਾਂ ਨੂੰ ਪੈਸੇ ਭਾਲਦਾ ਤਾਂ ਆਪਦੇ ਪੱਲੋਂ ਖਾਈ ਜਾਂਦੇ ਨੇ।
ਖਾ ਰਹੇ ਜੀ।